ਪਾਰਟੀ ਨੂੰ ਗਠਜੋੜ ਦਾ ਫਾਇਦਾ ਮਿਲਿਆ ਹੈ। ਕਿਸਾਨ ਅੰਦੋਲਨ ਦਾ ਵੀ ਚੰਡੀਗੜ੍ਹ ਤੇ ਅਸਰ ਰਿਹਾ ਹੈ। sanjay tondon ਨੇ ਕਿਹਾ ਕਿ ਅਕਾਲੀ ਉਮੀਦਵਾਰ ਦਾ ਆਪ ਨੂੰ ਸਮਰਥਨ ਰਿਹਾ ਹੈ ਤੇ ਦੇਣਾ ਵੀ ਵੱਡਾ ਕਾਰਨ ਹੈ ਤੇ ਹਾਰ ਦੇ ਕਾਰਨਾਂ ਦੀ ਸਮੀਖਿਆ ਕੀਤੀ ਜਾਏਗੀ। sanjay tondon ਦੱਸਦੇ ਕਿ ਮਨੀਸ਼ ਤਿਵਾੜੀ ਤੋਂ 2500 ਤਕਰੀਬਨ ਵੋਟਾਂ ਦੇ ਨਾਲ ਹਾਰੇ ਸੀਗੇ। BJP ਦੇ ਵੱਲੋਂ ਇਹਨਾਂ ਤੇ ਦਾਅ ਖੇਡਿਆ ਗਿਆ ਸੀਗਾ, ਪਰ ਜੋ ਕਾਂਗਰਸ ਪਾਰਟੀ ਹੈ 10 ਸਾਲਾਂ ਬਾਅਦ ਸੱਤਾ 'ਚ ਕਾਬਜ਼ ਹੋਣ 'ਚ ਕਾਮਯਾਬ ਰਹੀ।
ਚੰਡੀਗੜ੍ਹ ਦੇ ਪਾਰਲੀਮੈਂਟ ਨਤੀਜੇ ਇਸ ਵਾਰ ਕੁਝ ਵੱਖਰੇ ਰਹੇ। BJP ਲਗਾਤਾਰ ਚੰਡੀਗੜ੍ਹ ਦੇ ਵਿੱਚ ਜਿੱਤ ਦਰਜ ਕਰਾਉਂਦੀ ਆ ਰਹੀ ਸੀ, ਪਰ ਇਸ ਵਾਰ BJP ਦੇ ਹੱਥੋਂ ਇਹ ਸੀਟ ਜਾਂਦੀ ਰਹੀ। sanjay tondon ਨੂੰ ਹਾਰ ਮਿਲੀ, ਜਦਕਿ ਮਨੀਸ਼ ਤਿਵਾੜੀ ਹੋਣੀ ਪੰਜਾਬ ਤੋਂ ਚੰਡੀਗੜ੍ਹ ਵੱਲ ਆ ਕੇ ਇੱਕ ਵਾਰ ਫਿਰ ਜਿੱਤ ਦਰਜ ਕਰਵਾ ਗਏ ਨੇ। sanjay tondon ਹੋਣੀ ਸਾਡੇ ਨਾਲ। ਟੰਡਨ ਸਾਹਿਬ, ਮਾਰਜਨ ਭਲਾਂ ਦੀ ਬਹੁਤ ਥੋੜਾ ਰਿਹਾ, ਪਰ ਸੀਟ ਤੁਹਾਡੇ ਹੱਥੋਂ ਚਲੀ ਗਈ ਔਰ BJP ਦੋ ਟਰਮ ਤਾਂ ਲਗਾਤਾਰ ਹੀ, ਤੇ ਕੀ ਲੱਗਿਆ ਤੁਹਾਨੂੰ ਕਿ ਕਿੱਥੇ ਗੜਬੜ ਹੋ ਗਈ?
ਦੇਖੋ, ਮੈਨੂੰ ਜੋ ਲੱਗਦਾ ਹੈ ਕਿ ਜਿਹੜੀ ਇਹਨਾਂ ਨੇ ਡੋਰ ਟੂ ਡੋਰ ਜਾ ਕੇ ਜਿਹੜਾ ਲੋਕਾਂ ਨੂੰ ਇਹ ਭਰਮਾਉਣ ਦੀ ਕੋਸ਼ਿਸ਼ ਕੀਤੀ ਕਿ ਜੀ ਲੱਖ ਰੁਪਈਏ ਦਾ ਜਿਹੜਾ ਉਹਦਾ ਕਿਤੇ ਨਾ ਕਿਤੇ ਲੋਕਾਂ ਦੇ ਮਾਈਂਡ ਦੇ ਵਿੱਚ ਕਿਤੇ ਅਸਰ ਇਸ ਚੀਜ਼ ਦਾ ਦਿਖਿਆ ਨਜ਼ਰ ਆਇਆ। ਆਮ ਤੌਰ ਦੇ ਉੱਤੇ ਇਸ ਚੀਜ਼ ਦੇ ਬਾਰੇ ਅਸੀਂ ਲੋਕਾਂ ਨੂੰ ਸਮਝਾਉਂਦੇ ਰਹੇ ਹਾਂ, ਲੇਕਿਨ ਹੋ ਸਕਦਾ ਹੈ ਕਿ ਕਿਸੇ ਉਸ ਲੈਵਲ ਤੇ ਸਮਝਾਉਣ ਦੇ ਵਿੱਚ ਕਿਤੇ ਕਮੀ ਰਹੀ। ਦੂਸਰਾ ਜਿਹੜਾ ਹੈਗਾ, ਕੁਝ ਲੋਕਾਂ ਨੂੰ ਇਹ ਕਹਿਣਾ ਕਿ ਭਾਈ ਜਿਹੜਾ ਹੈਗਾ ਇਹਨਾਂ ਦੀਆਂ 400 ਪਾਰ ਸੀਟਾਂ ਆ ਗਈਆਂ ਤੇ ਇਹਦੇ 'ਚ ਕੋਈ ਇਹ ਸੰਵਿਧਾਨ 'ਚ ਬਦਲਾਵ ਕਰਨਗੇ। ਹਾਲਾਂਕਿ ਉਸ ਇਸ਼ੂ ਦੇ ਉੱਤੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਬੜਾ ਕਲੈਰਿਟੀ ਦਿੱਤੀ ਸੀਗੀ, ਲੇਕਿਨ ਉਹ ਜਾਪਦਾ ਕਿ ਜਿਹੜਾ ਥੱਲੇ ਲੈਵਲ ਦੇ ਉੱਤੇ ਜਾ ਕੇ ਉਹ ਸ਼ਾਇਦ ਲੋਕਾਂ ਤੱਕ ਉਹ ਚੀਜ਼ ਨੂੰ ਉਹ ਨਹੀਂ ਪਹੁੰਚੀ ਹੈਗੀ। ਸਾਰੇ ਸ਼ਹਿਰ ਦੇ ਵਿੱਚ ਜੇ ਤੁਸੀਂ ਪੂਰਾ ਡਿਵਾਈਡ ਕਰਕੇ ਦੇਖੋ, ਇੱਕ ਦੋ ਜਾਂ ਤਿੰਨ ਪਾਕਟਸ ਸੀਗੀਆਂ ਕਿ ਜਿਹਦੇ ਵਿੱਚ ਸਾਨੂੰ ਮੇਜਰ ਜਿਹੜਾ ਹੈਗਾ ਫਰਕ ਲੱਗਿਆ। ਇੱਕ 25 ਸੈਕਟਰ ਕਾਲੋਨੀ ਏਰੀਆ ਸੀਗਾ, ਥੋੜਾ ਜਿਹਾ ਡੱਡੂ ਮਾਜਰਾ ਦਾ ਸੀਗਾ, ਥੋੜਾ ਰਾਮ ਦਰਬਾਰ ਦਾ ਸੀਗਾ।
ਸੋ ਜਦ ਇਸ ਦੋ ਤਿੰਨ ਜਗ੍ਹਾ ਤੋਂ ਜਿਹੜਾ ਉਹ ਇਫੈਕਟ ਆਇਆ, ਇੱਕ ਕਾਲੋਨੀ ਤੋਂ ਕੋਈ ਲਗਭਗ 3000 ਦੀ ਜਿਹੜੀ ਉਹ ਲੀਡ ਮਿਲੀ, ਤੇ ਉਹ ਐਂਡ ਤੱਕ ਜਾ ਕੇ ਉਹ ਲੀਡ ਜਿਹੜੀ ਉਹ 3000 ਦੀ ਲੀਡ ਦੇ ਉੱਤੇ ਹੀ, ਉਹਦੇ ਵਿੱਚ ਦੇ ਫਰਕ ਦੇ ਉੱਤੇ ਹੀ ਉਹ ਗੱਲ ਉਹ ਚੱਲਦੀ ਰਹੀ।
ਉਹ ਲੱਖ ਰੁਪਏ ਵਾਲਾ ਫੈਕਟਰ ਤੁਹਾਨੂੰ ਲੱਗਦਾ ਕਿ ਉਹ ਤੁਹਾਨੂੰ ਇੱਥੇ ਨੁਕਸਾਨ ਕਰ ਗਿਆ?
ਮੈਨੂੰ ਲੱਗਦਾ ਕਿ ਉਹਨਾਂ ਨੇ ਜਿਸ ਤਰ੍ਹਾਂ ਘਰਾਂ ਦੇ ਵਿੱਚ ਜਾ ਕੇ ਹੁਣ ਬੰਦਿਆਂ ਨੂੰ ਉਸ ਚੀਜ਼ ਬਾਰੇ ਕਿਤੇ ਇਸ ਗੱਲ ਦਾ ਇਫੈਕਟ ਉਹਨਾਂ ਦੇ ਮਨ ਦੇ ਵਿੱਚ ਕਿਤੇ ਦਿਖਿਆ।
ਟੰਡਨ ਸਾਹਿਬ, ਬੇਸ਼ੱਕ BJP ਪਹਿਲਾਂ ਨਾਲੋਂ ਗ੍ਰਾਫ, ਸੀਟਾਂ ਦੀ ਗਿਣਤੀ ਬਹੁਤ ਘਟ ਗਈ, ਪਰ ਐਨਡੀਏ ਕਿਤੇ ਨਾ ਕਿਤੇ ਨੇੜੇ ਨਜ਼ਰ ਆਇਆ। ਐਸਾ ਤੁਹਾਨੂੰ ਇੱਥੇ ਚੰਡੀਗੜ੍ਹ ਦੇ ਵਿੱਚ, ਬੇਸ਼ੱਕ ਤੁਸੀਂ ਇਹ ਪੁਆਇੰਟ ਦੇਖ ਰਹੇ ਹੋ, ਰਾਮ ਮੰਦਿਰ ਦਾ ਵੀ ਇਸ਼ੂ ਸੀ, ਅਯੋਧਿਆ ਦੇ ਵਿੱਚ ਉਹ ਸੀਟ ਵੀ ਜਿਹੜੀ ਹੈਗੀ ਹੈ ਨਹੀਂ ਬਚੀ, ਤਾਂ ਫਿਰ ਐਸਾ ਤੁਹਾਨੂੰ ਕੀ ਲੱਗਾ ਕਿ ਕੁਝ ਹਿੱਸਿਆਂ ਦੇ ਵਿੱਚ ਬੇਸ਼ੱਕ ਨੇੜੇ ਕਰ ਗਏ, ਹਾਲਾਂਕਿ ਲੱਗ ਰਿਹਾ ਸੀਗਾ ਕਿ ਕਿਉਂਕਿ ਚੰਡੀਗੜ੍ਹ ਵੀ ਜਿਸ ਤਰ੍ਹਾਂ ਦਾ ਸਿਟੀ ਹੈ, ਬੇਸ਼ੱਕ ਸਾਰੇ ਸੱਜੇ ਖੱਬਿਓਂ ਲੋਕ ਆ ਕੇ ਬੈਠੇ ਹੋਣ, ਫਿਰ ਕੀ ਲੱਗਦਾ ਇਹਨੂੰ ਆਪਾਂ ਪੂਰੇ ਜੇ ਦੇਸ਼ ਦੇ ਹਿਸਾਬ ਨਾਲ ਜਾਂ ਪੰਜਾਬ ਦੇ ਹਿਸਾਬ ਨਾਲ ਇਹਨੂੰ ਕੰਪੇਅਰ ਕਰੀਏ ਤਾਂ?
ਦੇਖੋ, ਇੱਥੇ ਨਾ ਕਈ ਤਰ੍ਹਾਂ ਦੇ ਫੈਕਟਰਸ ਨੇ ਕੰਮ ਕੀਤਾ ਹੈ। ਇੱਕ ਤੇ ਜਿਹੜਾ ਹੈ ਕਾਂਗਰਸ ਤੇ ਆਮ ਆਦਮੀ ਇਕੱਠੇ ਚੁਣਾਵ ਲੜ ਰਹੇ ਸੀਗੇ, ਔਰ ਉਹਦੇ ਨਾਲ ਨਾਲ ਇੱਕ ਫੈਕਟਰ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਸੀਗਾ, ਉਹਨੇ ਅਕਾਲੀ ਦਲ ਤੋਂ ਇਸਤੀਫਾ ਦੇ ਕੇ ਉਹਨੇ ਵੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਤੇ ਬੇਸਿਕਲੀ ਜਿਹੜਾ ਅਕਾਲੀ ਦਲ ਦਾ ਕਾਡਰ ਸੀ ਉਹ ਵੀ ਆਮ ਆਦਮੀ 'ਚ ਚਲਾ ਗਿਆ।
ਤੁਹਾਨੂੰ ਤਾਂ ਇਹ ਨਹੀਂ ਲੱਗਾ ਕਿ ਪੰਜਾਬ ਦੇ ਵਿੱਚ ਤੁਹਾਡਾ ਕਿਉਂਕਿ ਗੱਠਜੋੜ ਜਿਹੜਾ ਟੁੱਟਿਆ ਹੋਇਆ BJP ਤੇ ਅਕਾਲੀ ਦਲ ਦਾ, ਤੇ ਜੇ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਵਾਲੇ ਸਾਰੇ ਦੇਸ਼ 'ਚ ਕਰਕੇ ਇਕੱਲਾ ਪੰਜਾਬ ਦੇ ਵਿੱਚ ਵੱਖ ਰਹੇ, ਤਾਂ ਤੁਹਾਨੂੰ ਕੀ ਲੱਗਦਾ ਕਿ ਜੇ ਪੰਜਾਬ ਦੇ ਵਿੱਚ ਨਹੀਂ ਸੀ ਤਾਂ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੇ ਨਾਲ ਸ਼ਾਇਦ ਕੋਈ ਥੋੜੀ ਬਹੁਤੀ ਲਿਹਾਜ਼ ਪੁਗਾਈ ਜਾ ਸਕਦੀ ਸੀ?
ਨਹੀਂ, ਦੇਖੋ, ਸਾਡੇ ਨਾਲ ਉਹਨਾਂ ਦਾ ਜਿਹੜਾ ਹੈਗਾ ਪਿਆਰ ਮੁਹੱਬਤ ਤੇ ਲੋਕਲ ਬੰਦਿਆਂ ਦੇ ਨਾਲ ਚੰਗਾ ਸੀਗਾ, ਉੱਠਣਾ ਬੈਠਣਾ ਵੀ ਸੀਗਾ, ਔਰ ਉਹ ਮੰਨਦੇ ਵੀ ਸੀਗੇ ਕਿ ਤੁਸੀਂ ਉਹ ਸਭ ਤੋਂ ਵਧੀਆ ਕੰਮ ਕਰ ਸਕਦੇ ਹੋ। ਲੇਕਿਨ ਕਿਤੇ ਨਾ ਕਿਤੇ ਹੁਣ ਉਹ ਕਿਸ ਜਿਹੜੀ ਉਹ ਸਾਰੀ ਉਮਰ ਅਕਾਲੀ ਦਲ ਕਾਂਗਰਸ ਨੂੰ ਜਿਹੜੇ ਹੈਗੇ ਆ ਸਿੱਖ ਵਿਰੋਧੀ ਜਿਹੜੇ ਹੈਗੇ ਆ, ਉਹ ਦੰਗਿਆਂ ਦੇ ਉੱਤੇ ਉਹਨਾਂ ਨੂੰ ਹਮੇਸ਼ਾ ਗਾਲਾਂ ਕੱਢਦੇ ਰਹੇ, ਉਹ ਬੰਦੇ ਜਾ ਕੇ ਉਹਨਾਂ ਦੇ ਨਾਲ ਬੈਠ ਗਏ। ਕਿਤੇ ਨਾ ਕਿਤੇ ਦਿਮਾਗ 'ਚ ਰਾਜਨੀਤੀ ਜਿਹੜੀ ਹੈਗੀ ਹੈ ਤੁਹਾਡੀ ਵਿਚਾਰਧਾਰਾ ਦੇ ਉੱਤੇ ਪਲੇ ਕਰ ਗਈ। ਤਿੰਨੋਂ ਪਾਰਟੀਆਂ ਇੱਥੇ ਇਕੱਠੀਆਂ ਹੋ ਗਈਆਂ। ਕਿਤੇ ਨਾ ਕਿਤੇ ਜਿਹੜਾ ਹੈਗਾ ਵੈ ਕਿਸਾਨ ਅੰਦੋਲਨ ਦਾ ਵੀ ਇਫੈਕਟ ਜਿਹੜਾ ਹੈਗਾ ਵੈ, ਉਹ ਇਫੈਕਟ ਵੀ ਕਿਤੇ ਸਿੱਖ ਸਾਈਕੀ ਦੇ ਉੱਤੇ ਕਿਤੇ ਨਾ ਕਿਤੇ ਉਹ ਵੀ ਦਿਖਿਆ ਇੱਥੇ। ਸੋ ਜਿਸ ਤਰ੍ਹਾਂ ਇਹ ਤਿੰਨ ਚਾਰ ਫੋਰਸਿਸ ਨੇ ਇਕੱਠੇ ਕੰਮ ਕੀਤਾ, ਤੇ ਉਹ ਹਾਲਾਂਕਿ ਅਸੀਂ ਬੜੀ ਗਰਾਊਂਡ ਕਵਰ ਕਰ ਲਿੱਤੀ, ਅਸੀਂ ਕੋਈ 17-18 ਘੰਟੇ ਸਾਡੀ ਕੈਂਪੇਨ ਚੱਲਦੀ ਰਹੀ। ਮੇਰੇ ਕੋਈ ਲਗਭਗ 10,000 ਸਾਡੇ ਇਹ ਜਿਹੜੇ ਕਾਰਜਕਰਤਾ ਜ਼ਮੀਨੀ ਸਤਰ ਦੇ ਉੱਤੇ ਕੰਮ ਕਰਦੇ ਰਹੇ, ਕੋਈ ਪਾਰਟੀ ਨੇ ਬੜੀ ਜ਼ਬਰਦਸਤ ਤਿਆਰੀ ਕੀਤੀ ਦੀ ਸੀਗੀ, ਸਾਰਿਆਂ ਨੇ, ਸਾਰੇ ਕਾਡਰ ਨੇ ਬੜਾ ਜ਼ੋਰ ਲਗਾਇਆ। ਕੋਈ ਸਾਨੂੰ ਕੋਈ ਕਿਸੇ ਨੂੰ ਮਨਾਉਣ ਵੀ ਨਹੀਂ ਜਾਣਾ ਪਿਆ। ਲੋਕ ਬੜੇ ਖੁਸ਼ ਸੀਗੇ ਕਿ ਆਪਣਾ ਸ਼ਹਿਰ ਦਾ ਬੰਦਾ ਜਿਹੜਾ ਮਿਲਨਸਾਰ ਬੰਦਾ ਹੈ, ਜਿਹਨੂੰ ਅਸੀਂ ਫੜ ਸਕਦੇ ਹੈਗੇ ਹਾਂ, ਜਿਹੜੇ ਸਾਡੇ ਕੰਮ ਕਰਾਉਂਦਾ ਉਹ ਬੰਦਾ, ਐਤਕੀ ਉਹਨੂੰ ਟਿਕਟ ਮਿਲੀ ਹੈਗੀ ਹੈ, ਤੇ ਲੋਕਾਂ 'ਚ ਬੜੀ ਇੱਕ ਉਤਸ਼ਾਹ ਸੀਗਾ। ਉਹਦਾ ਸਾਰਾ ਇਫੈਕਟ ਤੇ ਆਇਆ, ਲੇਕਿਨ ਇੱਕ ਦੋ ਪਾਕਟਸ ਜਿਹੜੀਆਂ ਹੈਗੀਆਂ, ਉਹ ਪਾਕਟਸ ਨੇ ਜਿਹੜਾ ਉਹ ਬਾਣ ਮਾਰੀ, ਉਹ ਬਾਣ ਜਿਹੜੀ ਹੈਗੀ ਹੈ ਸਾਰਾ ਸ਼ਹਿਰ ਉਹਨੂੰ ਕਵਰ ਨਹੀਂ ਕਰ ਪਾਇਆ।
ਬਹੁਤ ਸਾਰੇ ਫੈਕਟਰ ਦੇ ਜ਼ਰੀਏ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰ BJP ਕਿਹੜੇ-ਕਿਹੜੇ ਪੁਆਇੰਟ ਦੇ ਉੱਤੇ ਜਾ ਕੇ ਕਮਜ਼ੋਰ ਨਜ਼ਰ ਆਈ। ਤਾਂ ਇਸ ਪੂਰੀ ਗੱਲਬਾਤ ਦੇ ਵਿੱਚ ਜਾਂ ਇਹ ਫੈਕਟਰਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਦਲਿਤ ਵੋਟ ਬੈਂਕ ਬਹੁਤ ਵੱਡਾ ਫੈਕਟਰ ਨਜ਼ਰ ਆਇਆ, ਜਿਸ ਦੇ ਵਿੱਚ BJP ਕਿਤੇ ਨਾ ਕਿਤੇ ਪਿਛੜ ਗਈ ਬਾਕੀ ਪਾਰਟੀਆਂ ਦੇ ਨਾਲੋਂ। ਤੇ ਦੂਜੇ ਪਾਸੇ ਜਿਹੜੀ ਬਾਕੀ ਪਾਰਟੀਆਂ ਇਕਜੁੱਟ ਹੋ ਕੇ ਲੜ ਰਹੀਆਂ ਸੀ, ਖਾਸ ਤੌਰ ਤੇ ਉੱਤਰ ਪ੍ਰਦੇਸ਼ ਦੇ ਵਿੱਚ ਸਮਾਜਵਾਦੀ ਪਾਰਟੀ ਔਰ ਰਾਹੁਲ ਗਾਂਧੀ, ਤਾਂ ਉੱਥੇ ਜ਼ਰੂਰ ਨਜ਼ਰ ਆਏ ਸੀ। ਇਹ ਪੂਰੇ ਦੇਸ਼ ਦਾ ਵੀ ਅੰਕੜਾ ਤੁਹਾਡੇ ਸਾਹਮਣੇ ਆ, 200 ਐਨਡੀਏ ਤੇ ਇੰਡੀਆ ਬਲਾਕ ਦੇ ਕੋਲ 234 ਸੀਟਾਂ ਨਜ਼ਰ ਆਈਆਂ ਨੇ। ਖੈਰ, ਦੇਖਣਾ ਹੋਏਗਾ ਕਿ ਹੁਣ ਸਰਕਾਰ ਕਿਸ ਤਰੀਕੇ ਨਾਲ ਬਣਦੀ ਆ ਔਰ ਦੂਜੇ ਪਾਸੇ ਇਹ ਰੁਝਾਨ ਜਿਹੜੇ ਨੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਉੱਤੇ ਕਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦੇ ਨਤੀਜੇ ਅਸਰ ਪਾਉਂਦੇ ਨੇ। ਇਸ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਹਾਜ਼ਰ ਹਾਂ ਇਸ ਖਾਸ ਬੁਲੇਟਿਨ ਦੇ ਨਾਲ, ਜਿਸ ਦੇ ਵਿੱਚ ਅਸੀਂ ਜ਼ਿਕਰ ਕੁਝ ਅੰਕੜਿਆਂ ਦਾ ਤੇ ਪੂਰੇ ਦੇਸ਼ ਦੀ ਸਿਆਸਤ ਦਾ ਕਰਾਂਗੇ। ਦਰਅਸਲ ਇਸ ਸਮੇਂ ਜਿਸ ਤਰੀਕੇ ਨਾਲ ਅੰਕੜੇ ਬਣਦੇ ਨਜ਼ਰ ਆ ਰਹੇ ਨੇ, ਸਵਾਲ ਸਭ ਦੇ ਜ਼ਿਹਨ ਦੇ ਵਿੱਚ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਅਗਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਹੋਣਗੇ ਜਾਂ ਫਿਰ ਸਮੀਕਰਨ ਕੁਝ ਚੇਂਜ ਹੋ ਸਕਦੇ ਨੇ? ਕਿ ਵਾਕਈ ਹੀ ਇੰਡੀਆ ਗਠਬੰਧਨ ਉਸ ਸਥਿਤੀ ਦੇ ਵਿੱਚ ਹੈ ਕਿ ਉਹ ਸਰਕਾਰ ਬਣਾਉਣ ਵਾਲੇ ਪਾਸੇ ਕਦਮ ਚੁੱਕ ਲਵੇ? ਕਿਉਂਕਿ ਨਜ਼ਰਾਂ ਸਿੱਧੇ ਤੌਰ ਦੇ ਉੱਤੇ ਚੰਦਰਬਾਬੂ ਨਾਇਡੂ ਤੇ ਦੂਜੇ ਪਾਸੇ ਨਿਤੀਸ਼ ਕੁਮਾਰ ਦੇ ਉੱਤੇ ਹੈਗੀਆਂ ਨੇ ਇਸ ਸਮੇਂ ਪੂਰੇ ਦੇਸ਼ ਦੀਆਂ, ਔਰ ਵਿਰੋਧੀ ਧਿਰਾਂ ਜਿਹੜੀਆਂ ਇਕੱਠੇ ਹੋ ਕੇ BJP ਦੇ ਖਿਲਾਫ ਲੜੀਆਂ ਸੀ ਉਹਨਾਂ ਦੀ ਵੀ। ਮੈਂ ਇਸ ਸ਼ੋਅ ਦੇ ਵਿੱਚ ਬਹੁਤ ਸਾਰੇ ਸਮੀਕਰਨ ਤੁਹਾਡੇ ਲਈ ਲੈ ਕੇ ਆਵਾਂਗਾ ਕਿ BJP ਕਿੱਥੇ-ਕਿੱਥੇ ਹਾਰ ਗਈ। ਪੂਰੇ ਦੇਸ਼ ਦੀ ਗੱਲ ਕਰਾਂਗੇ, ਪੰਜਾਬ ਦੀ ਸਿਰਫ ਨਹੀਂ। ਕਿੱਥੇ-ਕਿੱਥੇ BJP ਹਾਰ ਗਈ, ਕਿੱਥੇ-ਕਿੱਥੇ ਪ੍ਰਧਾਨ ਮੰਤਰੀ ਮੋਦੀ ਰੈਲੀ ਕਰਨ ਗਏ ਸੀ ਪਰ ਜਿੱਤ ਹਾਸਲ ਨਹੀਂ ਹੋ ਸਕੀ, ਕਿੱਥੇ-ਕਿੱਥੇ ਜਿਹੜਾ BJP ਦਾ ਗੜ੍ਹ ਕਿਹਾ ਜਾਂਦਾ ਸੀ ਉੱਥੇ ਵੀ BJP ਹਾਰ ਗਈ। ਇਸ ਦੇ ਨਾਲ ਜ਼ਿਕਰ ਇਹ ਵੀ ਕਰਾਂਗੇ ਕਿ ਜਿਹੜਾ ਦਲਿਤ ਵੋਟ ਬੈਂਕ ਸੀ ਕਿ ਵਾਕਈ ਉਹ BJP ਵਾਲੇ ਪਾਸੇ ਭੁਗਤਿਆ ਜਾਂ ਨਹੀਂ। ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਦੇਸ਼ ਭਰ ਦੇ ਵਿੱਚ ਕਿੰਨੀਆਂ ਸੀਟਾਂ ਰਿਜ਼ਰਵ, ਜਿੱਥੇ BJP ਦੀ ਪਰਫਾਰਮੈਂਸ ਕਿਸ ਤਰੀਕੇ ਦੀ ਰਹੀ ਹੈ। BJP ਦੇ ਆਗੂ ਬਹੁਤ ਆਸਵੰਦ ਨਜ਼ਰ ਆ ਰਹੇ ਨੇ ਔਰ ਬਹੁਤ ਭਰੋਸੇ ਦੇ ਨਾਲ ਕਹਿ ਰਹੇ ਨੇ ਕਿ 292 ਸੀਟਾਂ ਸਾਡੇ ਕੋਲ ਆਈਆਂ ਨੇ ਗਠਜੋੜ ਦੇ ਕੋਲ, ਐਨਡੀਏ ਦੇ ਕੋਲ, ਤੇ ਅਸੀਂ ਇਸ ਦੇ ਨਾਲ ਦੇਸ਼ ਦੇ ਵਿੱਚ ਸਰਕਾਰ ਬਣਾਵਾਂਗੇ।
ਨੰਬਰ ਕਲੀਅਰ ਨੇ, ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ, ਪਰ ਨਿਤਿਸ਼ ਕੁਮਾਰ ਦਾ ਜਿਸ ਤਰੀਕੇ ਨਾਲ ਟਰੈਕ ਰਿਕਾਰਡ ਹੁਣ ਤੱਕ ਰਿਹਾ ਹੈ, ਨਿਤਿਸ਼ ਕੁਮਾਰ ਜਿਸ ਤਰੀਕੇ ਨਾਲ ਬਦਲੇ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ, ਕਦੇ ਇਸ ਪਾਸੇ ਕਦੇ ਉਸ ਪਾਸੇ, ਤਾਂ ਉਸ ਨੂੰ ਦੇਖਦੇ ਹੋਏ ਖੂਬ ਇਸ ਨੂੰ ਲੈ ਕੇ ਚਰਚਾ ਚੱਲ ਰਹੀਆਂ ਨੇ। ਇਨਫੈਕਟ ਚੰਦਰ ਬਾਬੂ ਨਾਇਡੂ ਨੂੰ ਲੈ ਕੇ ਵੀ। ਮੈਂ ਸ਼ੁਰੂਆਤ ਕਰਦਾ ਹਾਂ। ਸਭ ਤੋਂ ਪਹਿਲਾਂ ਅਸੀਂ ਨਜ਼ਰ ਪਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਮੌਜੂਦਾ ਸਮੇਂ ਦੇ ਵਿੱਚ ਸੀਟਾਂ ਹੈਗੀਆਂ ਨੇ ਦੋਵੇਂ ਪਾਰਟੀਆਂ ਦੇ ਕੋਲ। ਜੇ ਸਿੱਧੇ ਤੌਰ ਦੇ ਉੱਤੇ ਦੋਵੇਂ ਪਾਰਟੀਆਂ ਦੇ ਕੋਲ ਦੇਖੀਏ ਤਾਂ ਐਨਡੀਏ ਗਠਬੰਧਨ ਦੇ ਤੌਰ ਦੇ ਉੱਤੇ 292 ਸੀਟਾਂ ਨੇ, ਜੋ ਮੈਂ ਪਹਿਲਾਂ ਜ਼ਿਕਰ ਕੀਤਾ 272 ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਦੇ ਲਈ ਦੇਸ਼ ਦੇ ਵਿੱਚ, ਤਾਂ ਇਸ ਕਰਕੇ ਐਨਡੀਏ ਦੇ ਕੋਲ ਸੀਟਾਂ ਕਲੀਅਰ ਨੇ। 234 ਸੀਟਾਂ ਹੈਗੀਆਂ ਨੇ ਇੰਡੀਆ ਬਲਾਕ ਦੇ ਕੋਲ। 234 272 ਤੋਂ ਕਾਫੀ ਦੂਰ ਨੇ ਇਸ ਸਮੇਂ, ਪਰ ਕੀ ਵਾਕਈ ਉਸ ਵਾਲੇ ਪੁਆਇੰਟ ਤੱਕ ਪਹੁੰਚ ਜਾਣਗੇ, ਇਹ ਦੇਖਣਾ ਹੋਏਗਾ। ਜੇ ਸਿੱਧਾ ਇੰਡੀਆ ਤੇ ਐਨਡੀਏ ਦੇ ਵਿੱਚੋਂ BJP ਤੇ ਕਾਂਗਰਸ ਦੀਆਂ ਸੀਟਾਂ ਦੇਖੀਏ ਤਾਂ BJP 240 ਸੀਟਾਂ ਇਸ ਸਮੇਂ ਲੈ ਕੇ ਦੇਸ਼ ਦੀ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ ਹੈ, 272 ਤੋਂ 32 ਸੀਟਾਂ ਦੂਰ ਰਹਿ ਗਈ। 240 BJP ਦੀਆਂ ਨੇ, ਟੀਡੀਪੀ ਤੇ ਜੇਡੀਯੂ ਇਹ ਦੋਵੇਂ।
ਅੱਜ 6 ਜੂਨ ਹੈ ਤਾਂ ਅੱਜ ਆਪਰੇਸ਼ਨ ਬਲੂ ਸਟਾਰ ਦੀ 40ਵੀਂ ਬਰਸੀ ਮਨਾਈ ਜਾ ਰਹੀ ਹੈ। ਦੱਸ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਰਸੀ ਸਮਾਗਮ ਰੱਖੇ ਗਏ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਵੀ ਕੀਤੀ ਗਈ। ਪਾਠ ਦੇ ਭੋਗ ਪਾਉਣ ਤੋਂ ਉਪਰੰਤ ਅਰਦਾਸ ਕੀਤੀ ਗਈ। ਦੱਸ ਕੇ ਐਸਜੀਪੀਸੀ ਤੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਪ੍ਰਬੰਧ ਕੀਤੇ ਗਏ ਨੇ ਤੇ ਬਰਸੀ ਸਮਾਗਮ 'ਚ ਫਰੀਦਕੋਟ ਤੋਂ ਚੁਣੇ ਗਏ ਨਵੇਂ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਸ਼ਾਮਲ ਹੋਏ, ਸ਼ਮੂਲੀਅਤ ਕੀਤੀ ਗਈ। ਬੀਬੀ ਪਰਮਜੀਤ ਕੌਰ ਖਾਲੜਾ ਵੀ ਬਰਸੀ ਸਮਾਗਮ 'ਚ ਸ਼ਾਮਲ ਹੋਏ। ਸਿਮਰਨਜੀਤ ਸਿੰਘ ਮਾਨ, ਧਿਆਨ ਸਿੰਘ ਮੰਡ, ਬਲਜੀਤ ਸਿੰਘ ਦਾਦੂਵਾਲ ਵੀ ਸਮਾਗਮ ਦਾ ਹਿੱਸਾ ਬਣੇ। ਸਮਾਗਮ 'ਚ ਜਥੇਦਾਰ ਅਕਾਲ ਤਖਤ ਸਾਹਿਬ ਰਘਬੀਰ ਸਿੰਘ ਨੇ ਕੌਮ ਦੇ ਨਾਮ ਸੰਦੇਸ਼ ਵੀ ਦਿੱਤਾ ਤੇ ਅਤੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਅੰਮ੍ਰਿਤਪਾਨ ਕਰਕੇ ਗੁਰੂ ਵੱਲੋਂ ਬਣਨ ਦੀ ਕਿਹਾ।
ਸਿੱਖਾਂ ਦੀ ਕਰਮ ਅਤੇ ਜਨਮ ਭੂਮੀ ਪੰਜਾਬ ਦੀ ਜੀਵਨ ਜਾਚ ਵਿੱਚੋਂ ਗਵਾਚ ਰਹੀ ਨਰੋਈ ਸੱਭਿਅਕ ਕਦਰਾਂ ਕੀਮਤਾਂ, ਵਾਤਾਵਰਣ, ਸਿਹਤ ਅਤੇ ਸਿੱਖਿਆ ਦੇ ਗੰਭੀਰ ਸੰਕਟ, ਅਧਰਮ ਅਤੇ ਪਖੰਡਵਾਦ ਦਾ ਬੋਲਬਾਲਾ, ਮਾਂ ਬੋਲੀ ਤੋਂ ਬੇਮੁਖਤਾਈ, ਸਰੀਰਕ ਰਿਸ਼ਟ ਪੁਸ਼ਟਤਾ ਤੋਂ ਬੇਧਿਆਨੀ, ਗਵਾਚ ਰਹੇ ਕਿਰਤ ਸੱਭਿਆਚਾਰ ਅਤੇ ਧਰਮ ਦੀਆਂ ਸੱਚੀਆਂ ਕਦਰਾਂ ਕੀਮਤਾਂ ਤੋਂ ਟੁੱਟੀ ਰਾਜਨੀਤੀ ਨੂੰ ਨਰੋਈ ਦਿਸ਼ਾ ਦੇਣ ਲਈ ਸਮੂਹਿਕ ਯਤਨਾਂ ਵੱਲ ਵਧੀਏ। ਇਹ ਸਾਰੇ ਯਤਨ ਤਾਂ ਹੀ ਸਫਲ ਹੋਣਗੇ ਅਤੇ ਜੂਨ 1984 ਦੇ ਘੱਲੂਘਾਰੇ ਦੇ ਸ਼ਹੀਦਾਂ ਪ੍ਰਤੀ ਸਾਡੀ ਸੱਚੀ ਸ਼ਰਧਾ ਤਾਂ ਹੀ ਅਰਪਣ ਹੋਵੇਗੀ ਜੇਕਰ ਅਸੀਂ ਪੁਰਾਤਨ ਗੁਰਸਿੱਖਾਂ ਵਰਗਾ ਤਿਆਗ, ਸਮਰਪਣ, ਕੁਰਬਾਨੀ ਅਤੇ ਦ੍ਰਿੜਤਾ ਹਾਸਲ ਕਰਨ ਵਾਲੇ ਬਾਣੀ ਬਾਣੇ ਵਿੱਚ ਪਰਪੱਕ ਹੋ ਕੇ ਉੱਚੇ ਵਿਵੇਕੀ ਕਿਰਦਾਰ ਦੇ ਧਾਰਨੀ ਬਣਾਂਗੇ। ਆਓ ਨਸ਼ਿਆਂ ਦਾ ਤਿਆਗ ਕਰਕੇ ਪੰਜ ਕਕਾਰੀ ਰਹਿਤ ਵਿੱਚ ਅੰਮ੍ਰਿਤਧਾਰੀ ਹੋ ਕੇ ਆਪਣੇ ਗੁਰੂ ਸਿਧਾਂਤਾਂ ਉੱਤੇ ਡਟ ਕੇ ਪਹਿਰਾ ਦੇਈਏ ਅਤੇ ਹਕੂਮਤਾਂ ਵੱਲੋਂ ਸਿੱਖ ਕੌਮ ਦੀਆਂ ਅਗਲੀਆਂ ਨਸਲਾਂ ਨੂੰ ਪਤਿਤ ਪੁਣੇ ਅਤੇ ਨਸ਼ਿਆਂ ਵਿੱਚ ਗਲਤਾਨ ਕਰਨ ਦੀਆਂ ਸਾਜ਼ਿਸ਼ਾਂ ਦਾ ਮੂੰਹ ਤੋੜਵਾਂ ਜਵਾਬ ਦਈਏ।
ਜਿਹੜਾ ਉਹ ਦਿਹਾੜਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਪਰਸੋਂ ਰੋਜ਼ ਤੋਂ ਅਖੰਡ ਪਾਠ ਸ੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਵੇਲੇ ਭੋਗ, ਫਿਰ ਵਿਚਾਰਾਂ ਤੇ ਕੌਮ ਦੇ ਨਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੰਦੇਸ਼ ਵੀ ਦਿੱਤਾ ਕਿ ਸਿੱਖ ਅੱਜ ਪੰਥ ਸਮੁੱਚੇ ਤੌਰ ਦੇ ਉੱਤੇ ਪੁਰਾਣੇ ਜਿਹੜੇ ਸਾਡੇ ਗੁਰਸਿੱਖ ਸੀ, ਉਹ ਪੁਰਾਣੇ ਗੁਰਸਿੱਖ ਕੀ ਸੀਗੇ? ਤਿਆਗ ਦੀ ਭਾਵਨਾ ਸੀ, ਜੁੜ ਮਿਲ ਕੇ ਬਹਿੰਦੇ ਸੀ, ਇੱਕ ਦੂਏ ਨੂੰ ਸੁਣਦੇ ਵੀ ਸੀ ਤੇ ਸੁਣਾਉਂਦੇ ਵੀ ਸੀ। ਅੱਜ ਸਾਡੇ 'ਚ ਸੁਣਨ ਦੀ ਸ਼ਕਤੀ ਮੁੱਕ ਗਈ, ਸੁਣਾਉਣ ਦੀ ਸ਼ਕਤੀ ਆ। ਤੇ ਸਭ ਤੋਂ ਵੱਡਾ ਮੈਂ ਸਮਝਦਾ ਆ ਜਿਹੜਾ ਸੋਸ਼ਲ ਮੀਡੀਆ, ਇਹਦੇ ਵਿੱਚ ਕਿਸੇ ਵੀ ਧਰਮ ਦਾ ਮੈਂ ਦੇਖਦਾ ਇੱਕ ਦੂਏ ਦਾ ਕੋਈ ਵਿਰੋਧ ਨਹੀਂ ਕਰਦਾ, ਪਰ ਸਿੱਖ ਪੰਥ ਦੇ ਵਿੱਚ ਇੱਕ ਐਸਾ ਇਹ ਕੋਹੜ ਜਾਗ ਪਿਆ ਕਿ ਇੱਕ ਦੂਜੇ ਨੂੰ ਨਿੰਦਣ ਦਾ ਹੀ ਜਿਹੜਾ ਆ ਉਹ ਸਮਾਂ ਜਿਹੜਾ ਉਹ ਸਾਰਾ ਲੱਗ ਜਾਂਦਾ। ਸੋ ਸਿੰਘ ਸਾਹਿਬ ਨੇ ਅੱਜ ਅਪੀਲ ਕੀਤੀ ਆ ਕਿ ਆਪਾਂ ਤਕੜੇ ਹੋ ਕੇ ਪੁਰਾਤਨ ਸਿੱਖਾਂ ਦੀ ਬਿਰਤੀ ਦੇ ਰੂਪ ਦੇ ਵਿੱਚ ਖਾਲਸਾ ਪੰਥ ਖੰਡੇ ਬਾਟੇ ਦੀ ਪੌਲ ਛਕੇ, ਵੱਧ ਤੋਂ ਵੱਧ ਗੁਰਬਾਣੀ ਗਾਇਨ ਕਰੇ ਤੇ ਇੱਕ ਸੁਰਤਾ ਦੇ ਨਾਲ ਮਿਲ ਬੈਠ ਕੇ ਸਿੱਖ ਪੰਥ ਨੂੰ ਇਸ ਪੰਜਾਬ ਦੀ ਧਰਤੀ ਜਿਹੜੀ ਅੱਜ ਨਸ਼ਿਆਂ ਵਿੱਚ ਗਲਤਾਨ ਹੋਈ ਪਈ ਆ ਔਰ ਅੱਜ ਵਿਦੇਸ਼ਾਂ ਨੂੰ ਗੁਰੂ ਕੇ ਸਿੱਖ ਦੌੜੀ ਜਾਂਦੇ ਆ, ਸੋ ਉਹ ਸਾਰੇ ਬੈਠ ਕੇ ਜਿਹੜੇ ਆ ਉਹ ਮਸਲੇ ਹੱਲ ਕੀਤੇ ਜਾ ਸਕਣ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 4 ਤਰੀਕ ਤੋਂ ਲੈ ਕੇ 6 ਤਰੀਕ ਤੱਕ ਸਿੰਘ ਸਾਹਿਬ ਦਾ ਆਦੇਸ਼ ਵੀ ਸੀ ਕਾਲੀਆਂ ਦਸਤਾਰਾਂ ਦਾ। ਸੋ ਇਹ ਸਾਰੇ ਹੀ ਅੱਜ ਅਸੀਂ ਅੰਮ੍ਰਿਤ ਵੇਲੇ ਤੋਂ ਹੀ ਸਾਰੇ ਦਿਹਾੜੇ ਮਨਾਏ ਆ।
ਗੱਲ ਇਹ ਹੈ ਕਿ ਸਿੱਖ ਕੌਮ ਤੇ ਖਾਲਸਾ ਪੰਥ ਕਦੇ ਵੀ ਖਤਮ ਨਹੀਂ ਹੋਇਆ ਤੇ ਨਾ ਇਹ ਹੋ ਸਕਦਾ। ਤੁਸੀਂ ਵੇਖਿਆ ਹੋਣਾ ਵਾ ਕਿ ਲੋਕ ਸਭਾ ਦੀਆਂ ਚੋਣਾਂ ਆਈਆਂ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਸਿੱਖਾਂ ਦੇ ਅੰਦਰ ਰੋਸ ਹੈ, ਘੱਲੂਘਾਰੇ ਇਸ ਹਫਤੇ ਦੇ ਵਿੱਚ। ਪਹਿਲੀ ਗੱਲ ਤਾਂ ਇਹ ਆ ਕਿ ਇਹ ਤਰੀਕਾਂ ਚੁਣਨੀਆਂ ਨਹੀਂ ਚਾਹੀਦੀਆਂ ਚੋਣਾਂ ਵਾਸਤੇ। ਹੁਣ ਸਿੱਖ ਜਿੱਤ ਕੇ ਵੀ ਆਪਣੀ ਖੁਸ਼ੀ ਨਹੀਂ ਮਨਾ ਸਕਦਾ। ਪਰ ਮੈਂ ਇੱਕ ਗੱਲ ਸੈਂਟਰ ਦੀ ਸਰਕਾਰ ਨੂੰ ਔਰ ਜਿਹੜੀਆਂ ਸੈਂਟਰ ਦੀਆਂ ਝੋਲੀ ਚੁੱਕ ਪਾਰਟੀਆਂ ਨੇ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ, ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਵਾਂ ਕਿ ਖਾਲਸੇ ਦਾ ਰਾਜ ਆਉਣਾ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ।